ਬਿਨਾਂ ਤੇਲ ਤੋਂ ਆਪਾਂ 2 ਮਿੰਟਾਂ ਦੇ ਵਿੱਚ ਅਦਰਕ ਦਾ Achar ਬਣਾ ਕੇ ਤਿਆਰ ਕਰਾਂਗੇ। ਤੇ ਅਦਰਕ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਤੇ ਸਾਫ਼ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਪੂੰਝ ਲਿਆ ਸੀ। ਤੇ ਫਿਰ ਹੁਣ ਆਪਾਂ ਇਹਨੂੰ ਛਿੱਲ ਲਿਆ, ਉੱਪਰੋਂ ਜਿਹੜਾ ਛਿਲਕਾ ਸੀ ਚੰਗੀ ਤਰ੍ਹਾਂ ਉਤਾਰਤਾ। ਉਤਾਰਨ ਤੋਂ ਬਾਅਦ ਆਪਾਂ ਇਹਨਾਂ ਦੇ ਛੋਟੇ ਛੋਟੇ ਪੀਸ ਕੱਟ ਕਰ ਲਵਾਂਗੇ। ਦੇਖੋ ਤੁਸੀਂ, ਆਪਾਂ ਇਸ ਤਰ੍ਹਾਂ ਦੇ ਪੀਸ ਆ ਜਿਹੜੇ ਕੱਟ ਕਰ ਲਏ ਹੈਗੇ। ਹੁਣ ਆਪਾਂ ਇੱਕ ਬਾਉਲ ਲਵਾਂਗੇ। ਬਾਉਲ ਦੇ ਵਿੱਚ ਇੱਕ ਵੱਡਾ ਚਮਚ ਭਰ ਕੇ ਆਪਾਂ ਨਮਕ ਦਾ ਪਾ ਲਿਆ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਕਾਲੇ ਨਮਕ ਦਾ ਪਾ ਲਿਆ ਤੇ ਲਾਲ ਪਾਊਡਰ ਅੱਧਾ ਚਮਚ ਪਾ ਲਿਆ ਮਿਰਚ ਦਾ ਤੇ ਕਾਲੀ ਮਿਰਚ ਪਾ ਲਈ ਆਪਾਂ ਤੇ ਇੱਕ ਚੁਟਕੀ ਕੁ ਆਪਾਂ ਹਿੰਗ ਦੀ ਪਾ ਲਈ ਤੇ ਆਪਾਂ ਹੁਣ ਅਮਚੂਰ ਦਾ ਚਮਚਾ ਪਾ ਲਿਆ ਤੇ ਇੱਕ ਚਮਚਾ ਆਪਾਂ ਜਮੈਣ ਦਾ ਪਾ ਲਿਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਦੇਵਾਂਗੇ ਤਾਂ ਕਿ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਵਿੱਚ ਰਲ ਜਾਣ। ਤੇ ਹੁਣ ਆਪਾਂ ਅਦਰਕ ਦੇ Achar ਦੇ ਵਿੱਚ ਇਹਨਾਂ ਨੂੰ ਮਿਲਾ ਦੇਣਾਗਾ, ਚੰਗੀ ਤਰ੍ਹਾਂ ਪਾਤਾ। ਤੇ ਹੁਣ ਆਪਾਂ 2-3 ਚਮਚਾ ਜਿਹੜੇ ਵਿਨੇਗਰ ਦੇ ਪਾਵਾਂਗੇ ਤਾਂ ਕਿ ਅਦਰਕ ਦੀ ਲਾਈਫ ਵੀ ਵੱਧ ਜਾਏ ਤੇ ਟੇਸਟ ਵੀ ਵੱਧ ਜਾਏ, ਬਹੁਤ ਵਧੀਆ ਟੇਸਟ ਆਉਂਦਾ ਇਹਦਾ। ਤੇ ਅੱਧਾ ਚਮਚਾ ਆਪਾਂ ਹਲਦੀ ਪਾਊਡਰ ਦਾ ਪਾਇਆ ਤੇ ਉਹ ਆਪਾਂ ਦਿਖਾਉਣਾ ਭੁੱਲ ਗਏ ਸੀਗੇ। ਤੇ ਇੱਕ ਅੱਧਾ ਨਿੰਬੂ ਮੈਂ ਨਿਚੋੜੂੰਗੀ। ਨਿੰਬੂ ਵੀ ਨਿਚੋੜ ਕੇ ਆਪਾਂ ਇਹਦੇ ਵਿੱਚ, ਅਦਰਕ ਦੇ ਵਿੱਚ ਪਾਵਾਂਗੇ ਤਾਂ ਕਿ ਖੱਟਾ ਮਿੱਠਾ ਸਵਾਦ ਜਿਹਾ ਆਉਣ ਲੱਗ ਜੇ ਤੇ ਜਲਦੀ ਨਾਲ ਬਣ ਕੇ ਤਿਆਰ ਹੋ ਜੇ। ਤੇ ਲਓ ਜੀ, ਆਪਾਂ ਹੁਣ ਇਹਨੂੰ ਕਰ ਦੇਣਾ ਸਾਰੇ ਨੂੰ ਮਿਕਸ। ਤੇ ਲਓ ਜੀ, ਅਦਰਕ ਦਾ Achar ਖਾਣ ਲਈ ਤਿਆਰ ਹੋ ਗਿਆ।